ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਜਦੋਂ ਸ਼ਹੀਦੀ ਦੇਣ ਲਈ ਦਿੱਲੀ ਜਾ ਰਹੇ ਸਨ, ਤਾਂ ਔਰੰਗਜ਼ੇਬ ਨੇ ਗੁਰੂ ਜੀ ਨੂੰ ਗ੍ਰਿਫਤਾਰ ਕਰਕੇ ਇੱਕ ਹਵੇਲੀ ਵਿੱਚ ਬੰਦ ਕਰਵਾ ਦਿੱਤਾ ਤੇ ਜਿਸ ਹਵੇਲੀ ਵਿੱਚ ਗੁਰੂ ਜੀ ਨੂੰ ਬੰਦ ਕਰਵਾਇਆ ਗਿਆ ਸੀ, ਉਸ ਹਵੇਲੀ ਦੇ ਅੰਦਰ ਇੱਕ ਪ੍ਰੇਤ ਰਹਿੰਦਾ ਸੀ ਤੇ ਉਸ ਇਲਾਕੇ ਦੇ ਸਾਰੇ ਲੋਕ ਉਸ ਹਵੇਲੀ ਵਿੱਚ ਜਾਣ ਤੋਂ ਡਰਦੇ ਸਨ। ਜੇ ਕੋਈ ਭੁੱਲ ਭੁਲੇਖੇ ਉਸ ਹਵੇਲੀ ਅੰਦਰ ਚਲਾ ਜਾਂਦਾ ਤਾਂ ਜਿਉਂਦਾ ਵਾਪਸ ਨਹੀਂ ਆਉਂਦਾ। ਰਾਤ ਨੂੰ ਤਾਂ ਕੀ, ਦਿਨੇ ਵੀ ਉਸ ਹਵੇਲੀ ਦੇ ਕੋਈ ਨੇੜੇ ਤੇੜੇ ਨਹੀਂ ਸੀ ਲੱਗਦਾ। ਔਰੰਗਜ਼ੇਬ ਨੇ ਗੁਰੂ ਸਾਹਿਬ ਜੀ ਨੂੰ ਉਸ ਹਵੇਲੀ ਵਿੱਚ ਬੰਦ ਕਰਵਾ ਦਿੱਤਾ ਤੇ ਸੋਚਿਆ ਕਿ ਜਦੋਂ ਉਹ ਡਰਾਉਣਾ ਪ੍ਰੇਤ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਹਮਣੇ ਆਵੇਗਾ, ਤਾਂ ਸਿੱਖਾਂ ਦਾ ਇਹ ਗੁਰੂ ਚੀਕਾਂ ਮਾਰਦਾ ਬਾਹਰ ਨੂੰ ਭੱਜੇਗਾ ਤੇ ਆਪਣੀ ਜਾਨ ਦੀ ਸਲਾਮਤ ਖਾਤਰ ਇਸਲਾਮ ਧਰਮ ਕਬੂਲ ਕਰ ਲਵੇਗਾ। ਤੇ ਜਦੋਂ ਗੁਰੂ ਜੀ ਨੇ ਇਸਲਾਮ ਧਰਮ ਕਬੂਲ ਕਰ ਲਿਆ ਤੇ ਪਿੱਛੇ ਸਾਰੇ ਹਿੰਦੂ ਆਪਣੇ ਆਪ ਹੀ ਇਸਲਾਮ ਧਰਮ ਕਬੂਲ ਕਰ ਲੈਣਗੇ। ਇਹ ਸੋਚ ਕੇ ਔਰੰਗਜ਼ੇਬ ਨੇ ਗੁਰੂ ਜੀ ਨੂੰ ਹਵੇਲੀ ਵਿੱਚ ਬੰਦ ਕਰਵਾ ਦਿੱਤਾ ਤੇ ਹਵੇਲੀ ਦੇ ਬਾਹਰ ਆਪਣੇ ਸਿਪਾਹੀ ਬਿਠਾ ਦਿੱਤੇ। ਜਦੋਂ ਰਾਤ ਹੋਈ ਤਾਂ ਉਹ ਪ੍ਰੇਤ, ਜਿਹੜਾ ਕਿ ਬੜਾ ਹੀ ਡਰਾਉਣਾ ਸੀ, ਉਹ ਗੁਰੂ ਜੀ ਦੇ ਸਾਹਮਣੇ ਆ ਗਿਆ ਤੇ ਜਦੋਂ ਉਸ ਪ੍ਰੇਤ ਨੇ ਗੁਰੂ ਜੀ ਦੇ ਤੇਜ ਪ੍ਰਤਾਪ ਨੂੰ ਵੇਖਿਆ ਤਾਂ ਉਹ ਨਿਹਾਲ ਹੋ ਗਿਆ ਤੇ ਦੋਨੋਂ ਹੱਥ ਜੋੜ ਕੇ ਗੁਰੂ ਜੀ ਦੇ ਚਰਨਾਂ ਵਿੱਚ ਨਮਸਕਾਰ ਕੀਤੀ ਤੇ ਨਿਮਾਣਾ ਜਿਹਾ ਹੋ ਕੇ ਗੁਰੂ ਜੀ ਦੇ ਸਾਹਮਣੇ ਬੇਨਤੀ ਕਰਨ ਲੱਗਾ ਕਿ ਗੁਰੂ ਜੀ, ਆਪ ਜੀ ਦਾ ਬਹੁਤ ਧੰਨਵਾਦ ਹੈ ਜਿਹੜੇ ਤੁਸੀਂ ਮੈਨੂੰ ਇੱਥੇ ਆਣ ਕੇ ਦਰਸ਼ਨ ਦਿੱਤੇ। ਤੁਸੀਂ ਹੁਕਮ ਕਰੋ, ਮੈਂ ਤੁਹਾਡੇ ਲਈ ਕੀ ਕਰਾਂ? ਤੁਸੀਂ ਮੈਨੂੰ ਆਪਣਾ ਸੇਵਕ ਸਮਝੋ, ਤੁਸੀਂ ਹੁਕਮ ਤਾਂ ਕਰੋ। ਮੈਂ ਔਰੰਗਜ਼ੇਬ, ਜਿਸ ਨੇ ਤੁਹਾਨੂੰ ਪਰੇਸ਼ਾਨ ਕੀਤਾ ਹੈ, ਮੈਂ ਇੱਕ ਪਲ ਵਿੱਚ ਉਸ ਦਾ ਸਿਰ ਵੱਢ ਕੇ ਧੜ ਨਾਲੋਂ ਅਲੱਗ ਕਰ ਦੇਵਾਂਗਾ ਤੇ ਉਸ ਦੀ ਲਾਸ਼ ਨੂੰ ਚੁੱਕ ਕੇ ਕਿਧਰੇ ਐਸੀ ਜਗ੍ਹਾ ਤੇ ਸੁੱਟਾਂਗਾ ਜਿੱਥੇ ਕਿਸੇ ਨੂੰ ਪਤਾ ਵੀ ਨਹੀਂ ਚੱਲੇਗਾ। ਤੁਸੀਂ ਬਸ ਮੈਨੂੰ ਹੁਕਮ ਕਰੋ, ਮੈਂ ਉਸ ਦੇ ਪੁੱਤਰਾਂ ਨੂੰ ਵੀ ਮਾਰ ਦਿੰਦਾ ਹਾਂ ਤੇ ਦਿੱਲੀ ਦੇ ਇਸ ਲਾਲ ਕਿਲ੍ਹੇ ਨੂੰ ਕੁਛ ਹੀ ਪਲਾਂ ਵਿੱਚ ਤਬਾਹ ਕਰ ਦਿੰਦਾ ਹਾਂ। ਬਲਵਾਨ ਸਰੀਰ ਵਾਲੇ ਪ੍ਰੇਤ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰੂ ਸਾਹਿਬ ਜੀ ਮੁਸਕਰਾਏ ਤੇ ਆਖਣ ਲੱਗੇ ਕਿ ਸਾਡੀ ਕਿਸੇ ਨਾਲ ਕੋਈ ਵੀ ਦੁਸ਼ਮਣੀ ਨਹੀਂ ਹੈ। ਦੁੱਖ ਸੁੱਖ ਦੇਣ ਵਾਲਾ ਉਹ ਪਰਮਾਤਮਾ ਆਪ ਹੀ ਹੈ। ਬੰਦੇ ਦੇ ਹੱਥ ਵੱਸ ਕੁਛ ਨਹੀਂ ਹੁੰਦਾ, ਸਾਰੇ ਕਾਰਜ ਉਹ ਆਪ ਹੀ ਕਰਦਾ ਹੈ। ਮਨੁੱਖ ਨੂੰ ਤਾਂ ਸਿਰਫ ਉਸਦੇ ਭਾਣੇ ਨੂੰ ਮਿੱਠਾ ਮੰਨ ਕੇ ਚੱਲਣਾ ਚਾਹੀਦਾ ਹੈ। ਗੁਰੂ ਜੀ ਦੇ ਮੂੰਹੋਂ ਇਹਨਾਂ ਸ਼ਬਦਾਂ ਨੂੰ ਸੁਣ ਕੇ ਪ੍ਰੇਤ ਬੜਾ ਪ੍ਰਭਾਵਿਤ ਹੋਇਆ ਫਿਰ ਉਸਨੇ ਆਪਣੇ ਮਨ ਵਿੱਚ ਸੋਚਿਆ ਕਿ ਮੈਂ ਕਿਸ ਤਰ੍ਹਾਂ ਗੁਰੂ ਸਾਹਿਬ ਜੀ ਦੀ ਸੇਵਾ ਕਰਾਂ, ਜਿਸ ਕਰਕੇ ਗੁਰੂ ਜੀ ਮੇਰੇ ਤੋਂ ਖੁਸ਼ ਹੋ ਜਾਣ। ਥੋੜ੍ਹੀ ਦੇਰ ਸੋਚਣ ਸਮਝਣ ਤੋਂ ਬਾਅਦ ਪ੍ਰੇਤ ਗੁਰੂ ਜੀ ਨੂੰ ਖੁਸ਼ ਕਰਨ ਲਈ ਅੰਤਰ ਧਿਆਨ ਹੋ ਗਿਆ ਤੇ ਸੋਚਦਾ ਸੋਚਦਾ ਬਾਜ਼ਾਰ ਵਿੱਚ ਚਲਾ ਗਿਆ ਤੇ ਗੁਰੂ ਜੀ ਲਈ ਅੰਬ, ਗੰਨੇ ਤੇ ਕਈ ਹੋਰ ਤਰ੍ਹਾਂ ਦੇ ਮੇਵੇ, ਬਦਾਮ, ਫਲ ਆਦਿ ਲੈ ਆਇਆ ਤੇ ਗੁਰੂ ਜੀ ਨੂੰ ਭੇਟਾ ਕਰ ਦਿੱਤੀ ਤੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਗੁਰੂ ਜੀ, ਕਿਰਪਾ ਕਰਕੇ ਮੇਰੀ ਭੇਟਾ ਨੂੰ ਪ੍ਰਵਾਨ ਕਰੋ, ਮੈਨੂੰ ਬੜੀ ਖੁਸ਼ੀ ਹੋਵੇਗੀ। ਤਾਂ ਪ੍ਰੇਤ ਦੇ ਮੂੰਹੋਂ ਇਹ ਗੱਲ ਸੁਣ ਕੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਉਸ ਦੀ ਦਿੱਤੀ ਭੇਟਾ ਨੂੰ ਪ੍ਰਵਾਨ ਕਰ ਲਿਆ ਤੇ ਉਸ ਭੇਟਾ ਵਿੱਚੋਂ ਇੱਕ ਗੰਨਾ ਚੁੱਕਿਆ ਤੇ ਗੰਨਾ ਚੂਪਣਾ ਸ਼ੁਰੂ ਕਰ ਦਿੱਤਾ। ਗੁਰੂ ਜੀ ਨੂੰ ਗੰਨਾ ਚੂਪਦਿਆਂ ਵੇਖ ਕੇ ਉਹ ਪ੍ਰੇਤ ਬੜਾ ਖੁਸ਼ ਹੋਇਆ ਕਿ ਗੁਰੂ ਜੀ ਨੇ ਮੇਰੀ ਭੇਟਾ ਨੂੰ ਪ੍ਰਵਾਨ ਕਰ ਲਿਆ ਹੈ ਤੇ ਮੇਰੇ ਪਾਪਾਂ ਦਾ ਹੁਣ ਜ਼ਰੂਰ ਨਾਸ਼ ਹੋਵੇਗਾ। ਗੁਰੂ ਸਾਹਿਬ ਜੀ ਨੇ ਉਸ ਪ੍ਰੇਤ ਨੂੰ ਪੁੱਛਿਆ ਕਿ ਤੈਨੂੰ ਇਸ ਪ੍ਰੇਤ ਦੀ ਜੂਨ ਕਿਸ ਤਰ੍ਹਾਂ ਮਿਲੀ ਹੈ? ਤਾਂ ਪ੍ਰੇਤ ਨੇ ਗੁਰੂ ਜੀ ਦੇ ਸਾਹਮਣੇ ਦੋਨੋਂ ਹੱਥ ਜੋੜ ਕੇ ਆਪਣੀ ਹੱਡ ਬੀਤੀ ਸੁਣਾਈ ਤੇ ਦੱਸਿਆ ਕਿ ਇਸ ਹਵੇਲੀ ਨੂੰ ਲੈ ਕੇ ਮੇਰਾ ਆਪਣੇ ਸ਼ਰੀਕੇ ਨਾਲ ਝਗੜਾ ਰਹਿੰਦਾ ਸੀ ਤੇ ਮੈਂ ਝੂਠ, ਫਰੇਬ ਤੇ ਫਰਜ਼ੀ ਕੰਮਾਂ ਦੀ ਮਦਦ ਨਾਲ ਇਹ ਹਵੇਲੀ ਆਪਣੇ ਨਾਮ ਕਰਵਾ ਲਈ ਤੇ ਸਾਰਿਆਂ ਨੂੰ ਧੋਖੇ ਵਿੱਚ ਰੱਖ ਕੇ ਉਹਨਾਂ ਨਾਲ ਝੂਠ ਬੋਲਦਾ ਰਿਹਾ। ਮੈਂ ਉਦੋਂ ਇਹ ਨਹੀਂ ਸੀ ਸੋਚਿਆ ਕਿ ਮੈਨੂੰ ਇਸ ਦਾ ਪਾਪ ਲੱਗੇਗਾ। ਜਦ ਮੈਂ ਮਰਿਆ ਤਾਂ ਮੇਰੀ ਸੁਰਤ ਇਸ ਹਵੇਲੀ ਵਿੱਚ ਰਹਿ ਗਈ ਸੀ, ਜਿਸ ਕਰਕੇ ਮੈਨੂੰ ਪ੍ਰੇਤ ਦੀ ਜੂਨ ਮਿਲੀ। ਅੰਤ ਕਾਲ ਜੋ ਮੰਦਰ ਸਿਮਰੇ, ਐਸੀ ਚਿੰਤਾ ਮੈਂ ਜੋ ਮਰੇ, ਪ੍ਰੇਤ ਜੂਨ ਬਲ ਬਲ ਉਤਾਰੇ। ਭਾਵ ਅੰਤ ਵੇਲੇ ਜਿਹੜੇ ਮਨੁੱਖ ਦੀ ਸੁਰਤ ਕਿਸੇ ਮਕਾਨ, ਕੋਠੀ ਜਾਂ ਹਵੇਲੀ ਵਿੱਚ ਰਹਿ ਜਾਵੇ ਤਾਂ ਉਸ ਨੂੰ ਪ੍ਰੇਤ ਦੀ ਜੂਨੀ ਮਿਲਦੀ ਹੈ। ਗੁਰੂ ਜੀ, ਹੁਣ ਮੈਂ ਬਹੁਤ ਦੁਖੀ ਹਾਂ। ਪ੍ਰੇਤ ਦੀ ਇੱਕ ਦਿਨ ਦੀ ਭੁੱਖ 1.25 ਮਣ ਦੀ ਹੁੰਦੀ ਹੈ, ਪਰ ਮੂੰਹ ਸੂਈ ਦੇ ਨੱਕੇ ਜਿੰਨਾ ਹੁੰਦਾ ਹੈ, ਜਿਸ ਵਿੱਚੋਂ ਖੂਨ ਦੀ ਸਿਰਫ ਇੱਕ ਇੱਕ ਬੂੰਦ ਹੀ ਲੰਘਦੀ ਹੈ ਤੇ ਉਹ ਸਾਰੀ ਜੂਨ ਭੁੱਖ ਨਾਲ ਹੀ ਤੜਫਦਾ ਰਹਿੰਦਾ ਹੈ। ਮੇਰੇ ਨਾਲ ਵੀ ਕੁਛ ਇੱਦਾਂ ਹੀ ਹੋ ਰਿਹਾ ਹੈ ਤੇ ਮੈਨੂੰ ਇਸ ਦੀ ਸਜ਼ਾ ਨੂੰ ਭੁਗਤਦਿਆਂ ਕਈ ਸਾਲ ਬੀਤ ਚੁੱਕੇ ਸਨ। ਆਪਣੀ ਹੱਡਬੀਤੀ ਦੱਸਣ ਤੋਂ ਬਾਅਦ ਪ੍ਰੇਤ ਨੇ ਗੁਰੂ ਜੀ ਦੇ ਚਰਨ ਫੜ ਲਏ ਤੇ ਬੇਨਤੀ ਕੀਤੀ ਕਿ ਗੁਰੂ ਜੀ, ਕਿਰਪਾ ਕਰਕੇ ਮੇਰਾ ਉੱਧਾਰ ਕਰੋ ਤੇ ਮੈਨੂੰ ਇਸ ਭੈੜੀ ਜੂਨ ਤੋਂ ਛੁਟਕਾਰਾ ਦਿਵਾਓ। ਤਾਂ ਪ੍ਰੇਤ ਦੇ ਮੂੰਹੋਂ ਇਹ ਬੇਨਤੀ ਸੁਣ ਕੇ ਗੁਰੂ ਜੀ ਦੇ ਦਿਲ ਵਿੱਚ ਦਇਆ ਆ ਗਈ ਤੇ ਉਹਨਾਂ ਨੇ ਉਸ ਪ੍ਰੇਤ ਨੂੰ ਕਿਹਾ ਕਿ ਇਹਨਾਂ ਗੰਨੇ ਦੀਆਂ ਛਿੱਲੜਾਂ ਨੂੰ ਪ੍ਰਸ਼ਾਦ ਸਮਝ ਕੇ ਚੂਪ ਲੈ, ਤੇਰਾ ਉਧਾਰ ਹੋ ਜਾਵੇਗਾ। ਤਾਂ ਗੁਰੂ ਜੀ ਦੇ ਬਚਨਾਂ ਅਨੁਸਾਰ ਪ੍ਰੇਤ ਨੇ ਗੰਨੇ ਦੀ ਇੱਕ ਛਿੱਲੜ ਨੂੰ ਆਪਣੇ ਮੂੰਹ ਵਿੱਚ ਪਾ ਲਿਆ ਤੇ ਗੁਰੂ ਜੀ ਦੀ ਕਿਰਪਾ ਨਾਲ ਉਸ ਦਾ ਉਧਾਰ ਹੋ ਗਿਆ ਤੇ ਉਹ ਪ੍ਰੇਤ ਦੀ ਜੂਨ ਤੋਂ ਛੁਟਕਾਰਾ ਪਾ ਕੇ ਜਨਮ ਮਰਨ ਦੇ ਗੇੜ ਤੋਂ ਮੁਕਤ ਹੋ ਗਿਆ। ਸਤਿਨਾਮ ਸ੍ਰੀ ਵਾਹਿਗੁਰੂ।